ਉਧਰ ਖੰਨਾ ਦੇ ਵਿੱਚ ਵਿਸ਼ਵ ਚਿੰਤਨ ਦਿਵਸ ਮਨਾਇਆ ਗਿਆ, ਜਿਸ ਤਹਿਤ ਐਲੀਮੈਂਟਰੀ ਟੀਚਰ ਯੂਨੀਅਨ ਦੇ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸੈਂਕੜੇ ਅਧਿਆਪਕਾਂ ਨੇ ਸ਼ਮੂਲੀਅਤ ਕੀਤੀ ਹੈ। ਤੇ ਇਸ ਦੌਰਾਨ ਜਿੱਥੇ ਅਧਿਆਪਕਾਂ ਨੇ ਉਹਨਾਂ ਨੂੰ ਦਰਪੇਸ਼ ਸਮੱਸਿਆਵਾਂ ਬਾਰੇ ਵਿਚਾਰ ਕੀਤਾ ਹੈ, ਉੱਥੇ ਉਹਨਾਂ ਨੂੰ ਦਰਪੇਸ਼ ਚੁਣੌਤੀਆਂ ਬਾਰੇ ਵੀ ਵਿਚਾਰ ਕੀਤਾ ਗਿਆ ਹੈ, ਜਿਸ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨ ਅਤੇ ਰਾਸ਼ਟਰੀ ਵਿੱਦਿਅਕ ਨੀਤੀ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਤਾਂ ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਧੀਆ ਮਾਹੌਲ ਕਿਵੇਂ ਪ੍ਰਦਾਨ ਕੀਤਾ ਜਾ ਸਕਦਾ ਹੈ, ਇਸ ਬਾਰੇ ਵੀ ਚਰਚਾ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਸਕਾਊਟ ਗਾਈਡ ਨੇ ਵੀ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਤੇ ਕੁੱਲ ਮਿਲਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਵੱਧ ਤੋਂ ਵੱਧ ਕਿਵੇਂ ਲਾਭ ਲੈ ਸਕਦੇ ਨੇ, ਇਸ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਖੰਨੇ ਦੇ ਵਿੱਚ ਐਲੀਮੈਂਟਰੀ ਟੀਚਰ ਯੂਨੀਅਨ ਵੱਲੋਂ ਅਧਿਆਪਕਾਂ ਦੀ ਵਿਚਾਰ ਗੋਸ਼ਟੀ ਆ ਜਿਹੜੀ, ਉਹਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅਸੀਂ ਅਧਿਆਪਕ ਵਰਗ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਤੇ ਅਧਿਆਪਕ ਵਰਗ ਦੀਆਂ ਚੁਣੌਤੀਆਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਜਿਸ 'ਚ ਅਧਿਆਪਕ ਆਗੂਆਂ ਨੇ ਪੁਰਾਣੀ ਪੈਨਸ਼ਨ ਬਹਾਲੀ ਦੇ ਸਬੰਧ ਦੇ ਵਿੱਚ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਪਰ, ਸਮਾਜਿਕ ਜਿਹੜੀਆਂ ਤੇ ਵਾਤਾਵਰਨ ਸੰਬੰਧੀ ਸਮੱਸਿਆਵਾਂ ਨੇ ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਪਲੇਟਫਾਰਮ ਅੱਗੇ ਵਧਣ ਦੇ ਲਈ ਦੇਣ ਦੇ ਲਈ ਉਰੇ ਪ੍ਰਬੰਧ ਕੀਤਾ ਜਾਵੇ, ਇਦਾਂ ਦੀਆਂ ਵਿਚਾਰਾਂ ਕੀਤੀਆਂ ਨੇ ਜੀ।
ਤੇ ਸਰ, ਕੀ ਮੋਟਿਵ ਕੀ ਸੀਗਾ ਸਰ ਇਹ ਪ੍ਰੋਗਰਾਮ?
ਇਹਦੇ ਵਿੱਚ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਜਿਹੜੀ ਆ ਰਹੀਆਂ ਸਮੱਸਿਆਵਾਂ ਦੂਰ ਕਰਨੀਆਂ, ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਆ ਰਹੀਆਂ ਸਮੱਸਿਆਵਾਂ ਨੂੰ ਮਿਲ ਕੇ ਹੱਲ ਕਰਨ ਦੇ ਲਈ ਜਿਹੜੇ ਯਤਨ ਕੀਤੇ ਜਾਣ ਦੀ ਇਹ ਵਿਚਾਰ ਗੋਸ਼ਟੀ ਸੀ ਜੀ।
ਤੇ ਸਰ, ਕੀ ਪਹਿਲੀ ਵਾਰੀ ਪ੍ਰੋਗਰਾਮ ਕਰਾਇਆ ਗਿਆ ਇਸ ਤਰ੍ਹਾਂ ਦੇ ਜਾਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੇ?
ਨਹੀਂ, ਅਸੀਂ ਐਲੀਮੈਂਟਰੀ ਟੀਚਰ ਵੱਲੋਂ ਲਗਾਤਾਰ ਇਦਾਂ ਦੇ ਪ੍ਰੋਗਰਾਮ ਕਰਾਉਂਦੇ ਹਾਂ, ਜਿਹਦੇ ਨਾਲ ਸਮਾਜਿਕ ਚੇਤਨਾ, ਸਮਾਜ ਦੀਆਂ ਸਮੱਸਿਆਵਾਂ ਜਿਹੜੀਆਂ ਖਤਮ ਕੀਤੀਆਂ ਜਾ ਸਕਣ।
ਤੇ ਸਰ, ਕੀ ਇਸ ਪ੍ਰੋਗਰਾਮ ਨਾਲ ਕੀ ਅਹ, ਕਹਿ ਲਈਏ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ, ਕਿਹਨੂੰ ਸਭ ਤੋਂ ਵੱਧ ਮਤਲਬ ਕਹਿ ਸਕਦੇ ਲਾਭ ਮਿਲਿਆ?
ਇਹਦਾ ਸਾਰਿਆਂ ਨੂੰ ਇਹ ਫਾਇਦਾ ਹੋਣਾ ਜੀ। ਅਧਿਆਪਕ ਜਦੋਂ ਸਮੱਸਿਆਵਾਂ ਚੋਂ ਨਿਕਲਣਗੇ, ਉਹ ਬੱਚਿਆਂ ਨੂੰ ਪੜ੍ਹਾਉਣਗੇ ਤੇ ਬੱਚਿਆਂ ਦੇ ਲਈ ਅਸੀਂ ਇੱਕ ਇੱਦਾਂ ਦਾ ਪਲੇਟਫਾਰਮ ਲੈ ਕੇ ਆ ਰਹੇ ਹਾਂ ਜਿਹਦੇ ਨਾਲ ਬੱਚੇ ਅੱਗੇ ਵਧਣ। ਅੱਜ ਅਸੀਂ ਇੱਥੇ ਸਕਾਊਟਿੰਗ ਦੇ ਸੰਬੰਧੀ ਵੀ ਪ੍ਰੋਗਰਾਮ ਕੀਤਾ, ਜਿਹਦੇ ਨਾਲ ਬੱਚੇ ਨੇ ਜਿਹੜੇ ਉਹਨਾਂ ਦਾ ਸਰਬਪੱਖੀ ਵਿਕਾਸ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਉਹ ਵਧੀਆ ਇਨਸਾਨ ਬਣਦੇ ਨੇ ਜੀ।
ਸਰ, ਕੀ ਪ੍ਰੋਗਰਾਮ ਸੀ ਅੱਜ ਜਿਹੜਾ ਗ੍ਰੀਨਲੈਂਡ ਖੰਨਾ ਵਿਖੇ ਜਿਹੜਾ ਅ, ਤੁਹਾਡੇ ਵੱਲੋਂ ਅ, ਕਰਾਇਆ ਗਿਆ?
ਅ, ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵਰਲਡ ਥਿੰਕਿੰਗ ਡੇ ਸੀਗਾ ਜੀ। ਭਾਰਤ ਸਕਾਊਟ ਐਂਡ ਗਾਈਡ, ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਸਕਾਊਟਿੰਗ ਚੱਲ ਰਹੀ ਹੈ, ਸੋ ਭਾਰਤ ਸਕਾਊਟ ਗਾਈਡ ਪੰਜਾਬ ਵੱਲੋਂ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਵਰਲਡ ਥਿੰਕਿੰਗ ਡੇ ਮਨਾਇਆ ਗਿਆ ਸੀਗਾ। ਔਰ ਉਸੇ ਸੰਬੰਧ ਦੇ ਵਿੱਚ, ਉਸੇ ਲੜੀ ਦੇ ਵਿੱਚ ਸਾਡੀ ਐਲੀਮੈਂਟਰੀ ਟੀਚਰਜ਼ ਯੂਨੀਅਨ ਹੈ ਜਿਹੜੀ ਪੰਜਾਬ ਦੀ, ਉਹਨਾਂ ਨੇ ਖੰਨੇ ਦੇ ਡ੍ਰੀਮਲੈਂਡ ਇਸ ਜਗ੍ਹਾ ਦੇ ਉੱਤੇ ਜਿਹੜਾ ਇੱਕ ਵਿਸ਼ਾਲ ਪ੍ਰੋਗਰਾਮ ਜਿਹੜਾ ਉਹ ਥਿੰਕਿੰਗ ਡੇ ਦੇ ਸੰਬੰਧ ਵਿੱਚ ਰੱਖਿਆ ਹੋਇਆ ਸੀਗਾ। ਇਸੇ ਹੀ ਪ੍ਰੋਗਰਾਮ ਦੇ ਵਿੱਚ ਅੱਜ ਜਿਹੜੇ ਉਹ ਅਸੀਂ ਸਾਰਿਆਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ। ਔਰ ਔਰ ਜਿੱਥੋਂ ਤੱਕ ਮੈਂ ਦੱਸਣਾ ਚਾਹੂੰਗਾ ਕਿ ਸਕਾਊਟਿੰਗ ਜਿਹੜੀ ਹੈ ਉਹ ਬੱਚਿਆਂ ਦੇ ਲਈ ਉਹਨਾਂ ਦੇ ਅੰਦਰੂਨੀ ਗੁਣ ਨੂੰ ਉਜਾਗਰ ਕਰਦੀ ਹੋਈ ਉਹਨਾਂ 'ਚ ਇੱਕ ਰਿਸਪੌਂਸੀਬਲ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕਰਦੀ ਹੈ ਤੇ ਇੱਕ ਗੁੱਡ ਸਿਟੀਜ਼ਨ ਤੋਂ ਅੱਗੇ ਜਾ ਕੇ ਉਹਨਾਂ ਨੂੰ ਰਿਸਪੌਂਸੀਬਲ ਸਿਟੀਜ਼ਨ ਬਣਾਉਂਦੀ ਹੈ। ਸੋ ਇਸ ਕਰਕੇ ਉਹ ਜਿਹੜੇ ਬੱਚੇ ਨੇ ਸਾਡੇ ਕੋਲ ਜਦੋਂ ਸਕੂਲਾਂ ਦੇ ਵਿੱਚ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਇੱਕ ਰਿਸਪੌਂਸੀਬਲ ਸਿਟੀਜ਼ਨ ਬਣਾ ਕੇ ਜਿਹੜਾ ਉੱਥੋਂ ਭੇਜਦੇ ਹਾਂ। ਅਗਰ ਉਹ ਸਕਾਊਟਿੰਗ ਦੇ ਪ੍ਰੋਗਰਾਮ ਦੇ ਵਿੱਚ ਆਉਂਦੇ ਨੇ ਤਾਂ ਉਹ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਜਦੋਂ ਸਾਡੇ ਕੋਲ ਜਾਂਦੇ ਨੇ ਤਾਂ ਨੈਸ਼ਨਲ ਦੇ ਉੱਤੇ ਉਹ ਨੈਸ਼ਨਲ ਅਵਾਰਡ ਜਿਹੜੇ ਉਹ ਪ੍ਰਾਪਤ ਕਰਦੇ ਆ, ਜੋ ਕਿ ਉਹਨਾਂ ਦੇ ਕੈਰੀਅਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਂਦਾ। ਸੋ ਇਸੇ ਹੀ ਸੰਬੰਧ 'ਚ ਅੱਜ ਵੱਖ-ਵੱਖ ਬੁਲਾਰੇ ਜਿਹੜੇ ਆ ਇੱਥੇ ਇਕੱਠੇ ਹੋਏ ਅਤੇ ਸਾਰਿਆਂ ਨੂੰ ਜਿਹੜਾ ਉਹ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਆਪਾਂ ਬੱਚਿਆਂ ਨੂੰ ਇਸ ਪਾਸੇ ਕਿਵੇਂ ਲਿਆ ਸਕਦੇ ਹਾਂ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹਨਾਂ ਵਿੱਚ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਜੋ ਕਿ ਸਮਾਜ ਦੇ ਵਿੱਚ ਅੱਜ ਬਹੁਤ ਜ਼ਿਆਦਾ ਅਸੀਂ ਕਹਿ ਰਹੇ ਹਾਂ ਕਿ ਘਟ ਰਹੀਆਂ ਨੇ, ਜਾਂ ਅੱਜ ਬੱਚਾ ਸਾਡਾ।